ਜੀ ਸਾਡੇ ਅ, ਪੰਡੋਰੀ ਅਰਾਈਆਂ ਪਿੰਡ ਦੇ ਜਿਹੜੇ ਵਿਕਾਸ ਕਾਰਜ ਤੁਹਾਨੂੰ ਦਿਖਾਉਂਦੇ ਰਹਿੰਦੇ ਆ ਵੀ ਕਿਵੇਂ ਸਾਡੇ ਮਾਨਯੋਗ ਸਰਪੰਚ ਸਾਹਿਬ ਤੇ ਸਮੂਹ ਪੰਚਾਇਤ ਆ ਜਿਹੜੀ ਕੰਮ ਵਰਕ ਕਰਦੀ ਹੈ ਇਸ ਤੇ। ਤੇ ਸਾਡੇ ਨਾਲ ਸਾਡੇ ਪੰਚਾਇਤ ਮੈਂਬਰ ਸਤਨਾਮ ਸਿੰਘ ਜੀ ਸੱਭਰਵਾਲ। ਕਿਉਂ ਜੀ ਸੱਭਰਵਾਲ ਸਾਹਿਬ, ਕਿਵੇਂ ਕੰਮਕਾਰ ਵਧੀਆ ਚੱਲ ਰਿਹਾ?
ਹਾਂਜੀ, ਬਹੁਤ ਵਧੀਆ ਚੱਲ ਰਿਹਾ ਜੀ।
ਇਹ ਭਰਤੀ ਪਵਾ ਰਹੇ ਹੋ?
ਹਾਂਜੀ ਹਾਂਜੀ, ਭਰਤੀ ਪਵਾ ਰਹੇ ਜੀ।
ਅੱਛਾ, ਭਰਤੀ ਪਵਾ ਕੇ ਚਾਰ ਦੀਵਾਰੀ ਚੱਲੀ ਜਾਂਦੀ ਹੈ ਨਾ?
ਹਾਂਜੀ ਹਾਂਜੀ, ਚਾਰ ਦੀਵਾਰੀ ਚੱਲ ਰਹੀ।
ਠੀਕ ਆ, ਤੇ ਅ, ਨਾਲ ਜਿਮ ਬਣਾਓਗੇ?
ਹਾਂਜੀ, ਨਾਲ ਜਿਮ ਦਾ ਪ੍ਰੋਜੈਕਟ ਲਾਉਣਾ।
ਅੱਛਾ, ਤੇ ਅੱਜ ਉਦਘਾਟਨ ਹੈ?
ਹਾਂਜੀ, ਅੱਜ ਉਦਘਾਟਨ ਹੈ।
ਉਦਘਾਟਨ ਕਿਸ ਕਿਸ ਚੀਜ਼ ਦਾ? ਇੱਕ ਇਹ ਪਾਰਕ ਦਾ ਵੀ ਹੈ?
ਉਦਘਾਟਨ ਆਪਣੇ ਜੀ ਪਾਰਕ ਦਾ ਹੋ ਗਿਆ, ਸੋਲਰ ਲਾਈਟਾਂ ਹੋ ਗਈਆਂ, ਜਿੱਦਾਂ ਜਿੱਦਾਂ ਲੌਕ ਟਾਇਲ ਹੋ ਗਈ, ਸਾਰੇ ਸੀਵਰੇਜ ਦਾ ਹੋ ਗਿਆ।
ਜੀ ਜੀ।
ਹਾਂਜੀ।
ਆਪਣੇ ਮਾਨਯੋਗ ਸਰਪੰਚ ਸਾਹਿਬ ਵੀ ਉੱਥੇ ਹੀ ਖੜੇ ਹੋਏ ਨੇ?
ਹਾਂਜੀ, ਸਰਪੰਚ ਸਾਹਿਬ ਵੀ।
ਹਨਾ? ਆ ਜਾਓ, ਨਾਲ ਮੀਲ ਪੱਥਰ ਤੱਕ ਜਿਹੜਾ ਅ, ਪੱਥਰ ਲਾ ਰਹੇ ਆ ਉਹਦੇ ਤੱਕ ਆਪਾਂ ਨਾਲੇ ਦੇਖ ਰੇਖ ਦੇਖਦੇ ਆ ਸਭ ਕੁਝ। ਤੇ ਆਓ ਅੱਗੇ ਨੂੰ ਤੁਰਦੇ ਆ, ਨਾਲੇ ਆਪਾਂ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਆ ਤੇ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕਰਦੇ ਆ ਵੀ ਕਿਵੇਂ ਕੀ ਸਮਝਦੇ ਆ ਪਿੰਡ ਵਾਲੇ ਵੀ ਸਾਡੇ ਜਿਹੜਾ ਸਰਪੰਚ ਸਾਹਿਬ ਆ ਉਹਦਾ ਕਾਰਜਕਾਲ ਕਿੰਨੇ ਕੁ ਸੰਤੁਸ਼ਟ ਆ ਲੋਕ ਆ, ਉਹਦੇ ਬਾਰੇ ਗੱਲਬਾਤ ਕਰਦੇ ਆ ਹਨਾ। ਤੇ ਵੈਸੇ ਪੰਚਾਇਤ ਵਧੀਆ ਕਾਰਜ ਕਰ ਰਹੀ ਹੈ, ਕਿਉਂ ਗੁਰਚੰਦਨ ਜੀ, ਹਨਾ? ਅ, ਇਸ ਤਰ੍ਹਾਂ ਜੇ ਕੰਮ ਹੁੰਦੇ ਰਹਿਣ ਪਿੰਡ ਦੇ ਤਾਂ ਕਿਸੇ ਦਿਨ ਨੂੰ ਸਾਡੇ ਪਿੰਡ ਦੀ ਆ ਜਿਹੜੀ ਨੁਹਾਰ ਇੱਕ ਵੱਖਰੇ ਤਰੀਕੇ ਕੁਛ ਵੱਖਰੀ ਦਿਸੂਗੀ। ਅਸੀਂ ਉਹਨਾਂ ਪਿੰਡਾਂ ਨੂੰ ਕੱਟ ਕੇ ਅੱਗੇ ਵਧਾਂਗੇ ਜਿਹੜੇ ਪਿੰਡ ਆਪਦੇ ਆਪ 'ਚ ਨਾਮ ਵਰਕ ਹੁੰਦੇ ਆ। ਹਾਂਜੀ, ਮਾਨਯੋਗ ਸਰਪੰਚ ਸਾਹਿਬ, ਆਇਓ ਮਾੜਾ ਜਿਹਾ ਪਾਇਓ ਚਾਨਣਾ। ਹੋਰ ਕਿਵੇਂ, ਠੀਕ ਠਾਕ ਹੋ ਜੀ? ਕਿਵੇਂ ਸਿਹਤਾਂ ਸੁਹਤਾਂ ਵਧੀਆ? ਤੇ ਕਿਵੇਂ ਅੱਜ ਉਦਘਾਟਨ ਕਰ ਰਹੇ ਹੋ?
ਹਾਂਜੀ।
ਕਿਸ ਕਿਸ ਚੀਜ਼ ਦਾ ਉਦਘਾਟਨ ਕਰ ਰਹੇ ਹੋ ਤੁਸੀਂ?
ਇਹ ਆਪਾਂ ਜਿਹੜੀਆਂ ਇੱਧਰ ਗਲੀਆਂ ਲੱਗੀਆਂ ਪਿੰਡ ਦੇ ਵਿੱਚ, ਛੇ ਸੱਤ ਗਲੀਆਂ ਨੇ, ਇੰਟਰਲੋਕ ਲੱਗੀ ਹੈ, ਸੋਲਰ ਲਾਈਟਾਂ ਲੱਗੀਆਂ ਜਿਹੜੀਆਂ ਉਹਨਾਂ ਦਾ, ਬਾਹਰ ਕੂੜਾ ਕਰਕਟ ਵਾਸਤੇ ਬਣਾਇਆ ਆਪਾਂ ਛੱਪੜ ਤੇ ਉਹਨਾਂ ਦਾ, ਪਾਰਕ ਪਾਰਕ ਆਪਣਾ ਜਿਹੜਾ ਚੱਲ ਰਿਹਾ ਉਹ ਹੈ।
ਜੀ ਜੀ। ਥੋੜਾ ਸਰਪੰਚ ਸਾਹਿਬ ਨੂੰ ਨੇੜ ਨੂੰ ਕਰੋ ਕੈਮਰਾ। ਜੀ ਜੀ।
ਬਾਕੀ ਸੀਵਰੇਜ ਜਿਹੜਾ ਆਪਾਂ ਪਾਇਆ ਪਿੰਡ ਦੇ ਬਾਹਰ-ਬਾਹਰ ਚਾਰ ਚੁਫੇਰੇ ਫਿਰਨੀ ਦੇ, ਉਹ ਆ ਪਿੰਡ ਦੇ ਵਿੱਚ ਵੀ ਜਿਹੜਾ ਸੀਵਰੇਜ, ਉਹਦਾ ਸੀਵਰੇਜ ਦਾ ਵੀ ਉਦਘਾਟਨ ਹੈ।
ਜੀ ਜੀ। ਜੀ ਜੀ।
ਇੱਕ ਨਵੀਂ ਜਿਹੜੀ ਪਾਈਪਲਾਈਨ ਆਪਾਂ ਥੋੜਾ ਕੱਲ ਤੋਂ ਕੰਮ ਸ਼ੁਰੂ ਹੋ ਜਾਊਗਾ ਸੈਕਟਰੀ ਸਾਹਿਬ, ਇੱਥੋਂ ਛੱਪੜ ਨੂੰ ਪਾਉਣੀ ਹੈ, ਕਿਉਂਕਿ ਬਹੁਤ ਪੁਰਾਣੀ ਪਾਈਪਲਾਈਨ ਪਈ ਹੋਈ ਆ, ਪਾਈਪ ਬਹੁਤ ਛੋਟੇ ਸੀ।
ਹਾਂ, ਉਹ ਪਹਿਲਾਂ ਬੰਦ ਹੀ ਹੋਈ ਰਹਿੰਦੀ ਸੀ ਹਨਾ?
ਉਹਦੇ ਕਰਕੇ ਆਪਣੀ ਜਿਹੜੀ ਮੇਨ ਸੜਕ ਟੁੱਟਦੀ ਹੈ। ਇਹ ਵੱਡਾ ਪਾਈਪਲਾਈਨ ਆਪਾਂ ਡੇਢ ਫੁੱਟ ਦੀ ਪਾਈਪਲਾਈਨ ਪਾ ਕੇ ਇਹਨੂੰ ਵੀ ਮੁਕੰਮਲ ਕਰਾਂਗੇ ਤਾਂ ਕਿ ਜਿਹੜੀ ਸੜਕ ਤੇ ਦੁਬਾਰਾ ਪਾਣੀ ਨਾ ਆਵੇ, ਕਿਉਂਕਿ ਸੜਕ ਆਪਣੀ ਨਵੀਂ ਬਣਨੀ ਅਠਾਰਾਂ ਫੁੱਟ।
ਜੀ, ਜੀ। ਜੀ। ਅੱਛਾ, ਮਾਨਯੋਗ ਐਮਐਲਏ ਸਾਹਿਬ ਵੀ ਪਹੁੰਚ ਰਹੇ ਆ?
ਹਾਂਜੀ, ਪਹੁੰਚ ਰਹੇ ਦਸ ਪੰਜ ਦਸ ਮਿੰਟ।
ਤੇ ਅ, ਕਾਰਜਕਾਲ ਦੇ ਵਿੱਚ ਜਿਹੜੇ ਪਿੱਛੇ ਹੋ ਗਏ ਕੰਮ ਆ, ਇਸ ਤੋਂ ਅੱਗੇ ਕੋਈ ਪ੍ਰੋਜੈਕਟ ਲਿਆ ਰਹੇ ਹੋ?
ਇਸ ਤੋਂ ਅੱਗੇ ਜੀ ਥਾਪਰ ਮਾਡਲ ਸੇਵਾ ਕੇਂਦਰ ਆਪਣੇ ਜੀਆਰ ਸਾਹਿਬ ਆਏ ਆ, ਮਤੇ ਮੁੱਦੇ ਉੱਤੇ ਰੈਡੀ ਨੇ।
ਜੀ ਜੀ।
ਉਹਦੇ ਵਾਸਤੇ ਸੜਕਾਂ ਆਪਣੀਆਂ ਬਣ ਹੀ ਰਹੀਆਂ, ਹੋਰ ਵੀ ਜਿਹੜਾ ਜੋ ਵੀ ਪ੍ਰੋਜੈਕਟ ਹੈ ਆਮ ਜੋ ਆਪਾਂ ਜਲਦੀ ਤੋਂ ਜਲਦੀ।
ਠੀਕ ਹੈ ਜੀ।
ਚਲੋ ਪਿੰਡ ਵਾਲਿਆਂ ਨੂੰ ਜਿਨ੍ਹਾਂ ਨੇ ਵੋਟ ਪਾ ਕੇ ਜਿਤਾਇਆ ਹੁੰਦਾ, ਉਹਨਾਂ ਨੂੰ ਆਸ ਬਹੁਤ ਤਕੜੀ ਹੁੰਦੀ ਹੈ ਪੰਚਾਇਤ ਤੇ ਵੀ ਪੰਚਾਇਤ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਾਡੇ ਕ- ਅ, ਸਾਡੇ ਪਿੰਡ ਦੀ ਨੁਹਾਰ ਬਦਲੇ। ਤੁਹਾਡੇ ਤੋਂ ਆਸਾਂ ਉਮੀਦਾਂ ਬਹੁਤ ਤਕੜੀਆਂ, ਕਿਉਂਕਿ ਇੱਕ ਤਾਂ ਹੁੰਦਾ ਕਿਸੇ ਸ- ਅ, ਸਰਕਾਰ ਦੇ ਅ, ਨੇੜਤਾ ਵਾਲੇ ਸਰਪੰਚ ਹੁੰਦੇ ਆ, ਤੁਸੀਂ ਸਰਕਾਰ ਦੇ ਵਿੱਚੋਂ ਕੀ ਕਹਿਣਾ ਚਾਹੋਗੇ ਵੀ ਸਰਕਾਰ ਪੰਜਾਬ ਲਈ ਅੱਗੇ ਕੁਝ ਕੀ ਲਿਆ ਰਹੀ ਹੈ ਨਵਾਂ?
ਪੂਰਾ ਜੀ, ਪੂਰਾ ਸਰਕਾਰ ਦਾ ਵੀ ਜ਼ੋਰ ਲੱਗਾ ਆ ਪਿੰਡਾਂ ਨੂੰ ਡਿਵੈਲਪਮੈਂਟ ਕਰਨ ਦਾ। ਤੁਹਾਡੇ ਸਾਹਮਣੇ ਨੇ ਹਰੇਕ ਪਿੰਡ ਨੂੰ ਜੋੜਨ ਵਾਲੀ ਜਿਹੜੀ ਸੜਕਾਂ ਦਾ ਨਿਰਮਾਣ, ਛੱਪੜਾਂ ਦੇ ਨਿਰਮਾਣ, ਪਿੰਡਾਂ ਵਿੱਚ ਪਲੇਗਰਾਉਂਡ, ਜੋ ਜੋ ਬੁਨਿਆਦੀ ਸਹੂਲਤਾਂ ਨੇ ਜਿਹੜੀਆਂ ਪਿੰਡਾਂ ਨੂੰ ਜ਼ਰੂਰਤ ਹੈ, ਉਹ ਸਰਕਾਰ ਵੀ ਭੇਜ ਰਹੀ ਹੈ। ਤੇ ਆਪਾਂ ਜਿਹੜਾ ਆਪਣੇ ਪਿੰਡ ਵੱਲੋਂ ਤੁਹਾਡੇ ਸਾਹਮਣੇ ਹੀ ਹੈ ਜ਼ੋਰ ਲਾ ਕੇ ਕੋਈ ਵੀ ਚੀਜ਼ ਇਹੋ ਜਿਹੀ ਜੋ ਸਰਕਾਰ ਵੱਲੋਂ ਮਿਲਣੀ ਹੋਵੇ, ਇਹੋ ਜਿਹੀ ਚੀਜ਼ ਨਹੀਂ ਹੋਊਗੀ ਜਿਹੜੀ ਆਪਾਂ ਆਪਣੇ ਪਿੰਡ ਲੈ ਕੇ ਨਾ ਆਵਾਂਗੇ ਪੰਜਾਂ ਸਾਲਾਂ ਨੂੰ। ਜਿਨ੍ਹਾਂ ਨੇ ਵੋਟ ਪਾਈ ਹੈ ਉਹ ਮਾਣ ਕਰਨਗੇ, ਮਾਣ ਮਹਿਸੂਸ ਕਰਨਗੇ, ਜਿਨ੍ਹਾਂ ਨੇ ਨਹੀਂ ਪਾਈ ਹੈ ਉਹ ਪਛਤਾਉਣਗੇ ਵੀ ਅਸੀਂ ਕਿਉਂ ਨਹੀਂ ਪਾਈ ਇਹੋ ਜਿਹੀ ਪੰਚਾਇਤ।
ਨਹੀਂ ਚਲੋ ਉਹ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਆਪਾਂ ਕੰਮ ਕਰਦੇ ਵਰਕ ਕਰਦੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੇ ਆਪ ਹੀ ਜੁੜਨਾ, ਕਿਉਂਕਿ ਪਹਿਲਾਂ ਜਦੋਂ ਆਪਣੇ ਹਾਂ
ਬਿਲਕੁਲ ਬਿਲਕੁਲ, ਕੰਮਾਂ ਦੇ ਆਧਾਰ ਤੇ ਹੀ ਆਪਾਂ ਪਿਛਲਾ ਇਲੈਕਸ਼ਨ ਲੜਿਆ, ਕੰਮਾਂ ਦੇ ਆਧਾਰ ਤੇ ਜਿਹੜੀ ਹੈ ਅਗਲੀਆਂ ਵੋਟਾਂ।
ਜਦੋਂ ਪਹਿਲਾਂ ਆਪਣੀ ਸੋਚ ਦਾ ਨਹੀਂ ਸੀ ਕਿਸੇ ਨੂੰ ਪਤਾ ਹਨਾ, ਅੱਜ ਸੋਚ ਦੇਖ ਕੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਆਪ ਕਈ ਵਾਰ ਲੋਕ ਹੁੰਦੇ ਸਰਬਸੰਮਤੀ ਨਾਲ ਹੀ ਗੱਲ 'ਚ ਹਾਰ ਪਾ ਦਿੰਦੇ ਆ, ਤੇ ਬਹੁਤ ਵਧੀਆ ਗੱਲ ਹੈ।
ਬਿਲਕੁਲ ਜੀ, ਚਲੋ ਅਗਲੇ ਇਲੈਕਸ਼ਨ ਦੀ ਹੈਗੀ ਹੈ ਜੀ ਗੱਲ, ਪਰ ਜਿਹੜੀ ਵੀ ਅਗਲੀ ਆਪਾਂ ਸਰਕਾਰ ਵਾਸਤੇ ਐਮਐਲਏ ਸਾਹਿਬ, ਐਮਪੀ ਲਈ ਜੋ ਵੀ ਵੋਟ ਜਿਹੜੀ ਮੰਗਾਂਗੇ, ਉਹ ਕੰਮਾਂ ਦੇ ਆਧਾਰ ਤੇ ਮੰਗਾਂਗੇ।
ਹਾਂ
ਜੇ ਕੰਮ ਕੀਤੇ ਹੋਏ ਤੇ ਲੋਕਾਂ ਨੂੰ ਚੰਗੇ ਲੱਗੇ ਤੇ ਉਹ ਵੋਟ ਪਾਉਣਗੇ, ਜੇ ਨਾ ਕੰਮ ਚੰਗੇ ਲੱਗੇ।
ਹਾਂਜੀ, ਅਹ ਸਾਡੇ ਪ੍ਰਧਾਨ ਜੀ ਵੀ ਨਾਲ ਹੈ। ਕਿਉਂ ਪ੍ਰਧਾਨ ਜੀ, ਕਿਵੇਂ ਠੀਕ ਆ? ਕੰਮ ਤੋਂ ਸੰਤੁਸ਼ਟ ਹੋ? ਵਧੀਆ ਕੰਮ ਚੱਲ ਰਿਹਾ? ਕਿਉਂ ਡਾਕਟਰ ਸਾਹਿਬ, ਠੀਕ ਹੈ ਜੀ। ਲੋ ਜੀ, ਸਾਰਾ ਪਿੰਡ ਇਸ ਗੱਲ ਦਾ ਹੰਗਾਰਾ ਭਰਦਾ ਹੈ, ਕਹਿੰਦੇ ਵੀ ਮਾਨਯੋਗ ਸਰਪੰਚ ਸਾਹਿਬ ਬਿਲਕੁਲ ਵਧੀਆ ਤਰੀਕੇ ਨਾਲ ਕੰਮਕਾਰ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਮਾਨਯੋਗ ਸਰਪੰਚ ਸਾਹਿਬ।